ਕਿਸਾਨ ਵੀਰੋ, ਅੱਜ ਆਪਾਂ ਤੁਹਾਨੂੰ ਪਸ਼ੂ ਵਿਖਾ ਰਹੇ ਹਾਂ ਪਿੰਡ ਮੱਲ੍ਹਾਪੁਰ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਤਰਨਤਾਰਨ। ਪਿੰਡ ਬਾਈ ਹਰਪਾਲ ਸਿੰਘ ਦੇ ਘਰੇ ਪਸ਼ੂ ਵਿਕਰੀ ਵਾਸਤੇ ਆਏ ਆ। ਫੁੱਲ ਵੀਡੀਓ ਬਾਈ ਨੇ ਦੱਸੀ, ਕਿਸਾਨ ਵੀਰੋ, ਲਾਸਟ ਤੱਕ ਪਸ਼ੂ ਨੂੰ ਚੱਲਦੇ ਆ।
ਸਾਡੇ ਕੰਮਾਂ ਵਿੱਚ ਚੱਲਣੇ ਅਸਾਲਟਾਂ ਕੁੜੇ, ਸਾਡੇ ਕੰਮਾਂ 'ਚ ਸਕਾਲਰਸ਼ਿਪਾਂ ਦਾ ਕੰਮ ਨਹੀਂ।
ਪਹਿਲੇ ਨੰਬਰ ਤੇ ਸਟਾਰਟ ਕਰਦੇ ਆ ਜੀ। ਪਹਿਲੀ ਵੱਛੀ ਦੂਜੇ ਨੰਬਰ ਤੇ ਵੱਛੀ, ਤੀਜੇ ਨੰਬਰ ਤੇ ਵੱਛੀ, ਚੌਥੇ ਨੰਬਰ ਤੇ ਵੱਛੀ, ਪੰਜਵੇਂ ਨੰਬਰ ਤੇ ਵੱਛਾ ਜੀ।
ਮੈਂ ਵਿਲਨਾਂ ਚੋਂ ਵਿਲਨ ਮੋਗੈਂਬੋ ਸੋਹਣੀਏ, ਮੈਂ ਗੰਗਾ ਜਲ ਵਾਲਾ ਅਜੇ ਦੇਵਗਨ ਨਹੀਂ।
ਆ ਵੱਛੀ ਆ, ਵੱਛੀ, ਆ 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 ਜਾ ਵੀ
ਆਓ ਸਾਡੇ ਹਿੱਸੇ ਮਾੜੀਆਂ ਕਿਤਾਬਾਂ ਆ ਗਈਆਂ, ਜਿਨ੍ਹਾਂ ਵਿੱਚ ਜ਼ਿਕਰ ਸ਼ੈਤਾਨਾਂ ਦਾ ਕੁੜੇ। ਤਾਂ ਹੀ ਤਾਂ ਰਕਾਨੇ ਜੱਟ ਬੈਠਾ ਟੌਪ ਤੇ, ਇਹ ਸੋਹਣੀਏ ਜਮਾਨਾ ਬੇਈਮਾਨਾਂ ਦਾ ਕੁੜੇ।
ਵੇ ਮੈਂ ਕੱਚ ਵਾਂਗੂ ਤਿੜਕੀ ਜਾਨੀ ਆ ਸੋਹਣਿਆ, ਦਿਲ ਨੂੰ ਹੀ ਝਿੜਕੀ ਜਾਨੀ ਆ ਸੋਹਣਿਆ।
ਆ।
ਤੈਨੂੰ ਕਰਨ ਲਈ ਵਸ ਚ ਪਾ ਕੀਤੇ ਮੈਂ, ਕੀਤੇ ਮੰਤਰ ਵੀ ਧੂਏ ਚ ਉਡਾ ਦਿੱਤੇ ਨੇ।
ਬਚ ਜਾਣਾ ਵਾ ਕਿ ਚੰਗੀਆਂ ਦੁਆਵਾਂ ਲੱਗੀਆਂ, ਮੇਰੇ ਪਿੱਛੇ ਬਹੁਤ ਆਤਮਾਵਾਂ ਲੱਗੀਆਂ।
ਆ ਪਹਿਲੀ ਵੱਛੀ ਆ, ਆ ਵੱਛੀ, ਇਹ ਨੰਬਰ ਤੇ ਵੱਛੀ ਆ, 1.5 ਲੱਖ ਰੁਪਇਆ ਮੁੱਲ ਬਾਈ ਨੇ ਦੱਸਤਾ।
ਪਿੱਛੇ ਲੱਗੇ ਅਸਲੇ ਦੇ ਸੀਬੀਆਈ ਵਾਲੇ ਨੀ ਕੰਮ ਕਿਸ।
1.5 ਲੱਖ ਰੁਪਇਆ ਮੁੱਲ ਬਾਈ ਨੇ ਦੱਸਤਾ। ਫੁੱਲ ਵੀਡੀਓ ਦਾ ਵੇਟ ਕਰਿਓ। ਬੱਚੇ ਆ ਤਿੰਨਾਂ ਦੇ ਬੱਧੇ, ਇੱਕ ਨੰਬਰ ਦੇ ਮਗਰ ਵੱਛੀ, ਦੋ ਨੰਬਰ ਦੇ ਮਗਰ ਵੱਛੀ ਤੇ ਤਿੰਨ ਨੰਬਰ ਦੇ ਮਗਰ ਦੀ ਪਹਿਲੇ